ਹਾਂਜੀ, ਮੈਰੀਟੋਰੀਅਸ ਤੇ ਐਮੀਨੈਂਸ ਦੀ ਤਿਆਰੀ ਕਰ ਰਹੇ ਪਿਆਰੇ ਵਿਦਿਆਰਥੀਓ, ਅੱਜ ਦਾ ਜਿਹੜਾ ਸੈਸ਼ਨ ਆ ਸਾਡਾ, ਇਹ ਇਤਿਹਾਸ ਨਾਲ ਸੰਬੰਧਿਤ ਆ, ਜਿਹੜਾ ਦੂਜਾ ਲੇਖ ਆਪਾਂ ਸ਼ੁਰੂਆਤ ਕੀਤੀ ਹੋਈ ਆ, ਜਿਸ ਦੀ ਕਿ ਕੱਲ ਆਪਾਂ 20 ਸਵਾਲ ਕੀਤੇ ਸੀਗੇ। ਅੱਜ ਅਸੀਂ ਇਸ ਪਾਠ ਨੂੰ ਸੰਪੂਰਨ ਕਰਨ ਜਾ ਰਹੇ ਹਾਂ ਤੇ ਸਾਰੇ ਜਿਹੜੇ ਤਕਰੀਬਨ ਆਪਾਂ ਛੋਟੇ ਸਵਾਲ ਬਣਾ ਦਿੱਤੇ ਗਏ ਨੇ ਤਾਂ ਕਿ ਜਿਹੜੀ ਤੁਹਾਡੀ ਤਿਆਰੀ ਪਰਪੱਕ ਹੋ ਜਾਵੇ। ਇਸ ਤੋਂ ਪਹਿਲਾਂ ਆਪਾਂ ਪਹਿਲਾ ਪਾਠ ਵੀ ਕਰ ਚੁੱਕੇ ਹਾਂਗੇ ਭੂਗੋਲਿਕ ਵਿਸ਼ੇਸ਼ਤਾਵਾਂ ਵਾਲਾ, ਬਹੁਤ ਬਰੀਕੀ ਦੇ ਵਿੱਚ 72 ਸਵਾਲ ਬਣਾਏ ਸੀ, ਜਿਹਦੇ ਪਿਛਲੀਆਂ ਵੀਡੀਓ ਦੇ ਵਿੱਚ ਮੌਜੂਦ ਨੇ। ਸੋ ਜਿਹੜੇ ਵਿਦਿਆਰਥੀ ਨਵੇਂ ਆਏ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੰਮ ਦੀਆਂ ਗੱਲਾਂ ਚੈਨਲ ਤੇ ਦੱਸਦੇ ਰਹੀਏ ਤੇ ਤੁਹਾਡੀ ਤਿਆਰੀ ਵਧੀਆ ਹੁੰਦੀ ਰਹੇ ਇਤਿਹਾਸ ਦੀ। ਅੱਗੇ ਆਪਾਂ ਨਾਲ ਦੀ ਨਾਲ ਲੜੀ ਜਿਹੜੀ ਹੋਰ ਸ਼ੁਰੂ ਕਰੀ ਚੱਲਾਂਗੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਵੀਡੀਓ ਲੰਮੀ ਜ਼ਰੂਰ ਹੋਊ, ਪਰ ਇਹਦੇ ਵਿੱਚ ਆਪਾਂ ਵਿਸਥਾਰ ਪੂਰਵਕ ਚਰਚਾ ਕਰਾਂਗੇ ਤਾਂ ਕਿ ਸਵਾਲ ਪਰਪੱਕ ਹੋ ਜਾਣ ਤੇ ਤੁਹਾਡੇ ਦਿਮਾਗ ਦੇ ਵਿੱਚ ਇਹਨਾਂ ਸਵਾਲਾਂ ਦਾ ਵਾਸਾ ਹੋ ਜੇ ਤੇ ਪੇਪਰ ਦੇ ਵਿੱਚ ਤੁਹਾਨੂੰ ਕਿਸੇ ਕਿਸਮ ਦੀ ਮੁਸ਼ਕਲ ਔਰ ਸਮੱਸਿਆ ਨਾ ਆਵੇ। ਮਾਫ ਕਰਨਾ। ਤਾਂ ਇਸ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਵੇਂ ਜੁੜੇ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਮੈਰੀਟੋਰੀਅਸ ਸਕੂਲਾਂ ਦੀ ਜਾਂ ਐਮੀਨੈਂਟ ਸਕੂਲਾਂ ਦੀ ਕਿਸੇ ਵੀ ਪ੍ਰਕਾਰ ਦਾ ਨੋਟੀਫਿਕੇਸ਼ਨ ਆਉਂਦਾ, ਤੁਹਾਡੇ ਨਾਲ ਸਭ ਤੋਂ ਪਹਿਲਾਂ ਜਿਹੜਾ ਸਾਂਝਾ ਕੀਤਾ ਜਾਵੇਗਾ। ਅੱਜ ਦਾ ਸੈਸ਼ਨ ਦਾ ਪਹਿਲਾ ਸਵਾਲ ਹੈ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਤੇ ਸਮਾਜਿਕ ਅਵਸਥਾ ਵਾਲਾ ਲੇਖ ਚੱਲ ਰਿਹਾ। ਕੱਲ 20 ਸਵਾਲ ਕੀਤੇ ਸੀ, 21ਵਾਂ ਸਵਾਲ ਕੀ ਕਹਿ ਰਿਹਾ, ਆਓ ਜਰਾ ਵੇਖੀਏ। ਬਾਬਰ ਨੇ ਸਭ ਤੋਂ ਪਹਿਲਾਂ ਜਿੱਤ ਪ੍ਰਾਪਤ ਕੀਤੀ। ਤਾਂ ਬਾਬਰ ਨੇ ਜਿਹੜਾ ਹੈਗਾ ਮੁਗਲ ਬਾਦਸ਼ਾਹ ਬਾਬਰ, ਜਿਹਦੇ ਨਾਲ ਮੁਗਲ ਸਲਤਨਤ ਦਾ ਆਰੰਭ ਹੁੰਦਾਗਾ, ਸਭ ਤੋਂ ਪਹਿਲਾਂ ਉਹਨੇ ਜਿੱਤ ਕਿੱਥੇ ਪ੍ਰਾਪਤ ਕੀਤੀ ਸੀਗੀ? ਊੜਾ ਹੈ ਸਿਆਲਕੋਟ, ਐੜਾ ਹੈ ਸੈਦਪੁਰ, ਈੜੀ ਹੈ ਜਲੰਧਰ ਤੇ ਸੱਸਾ ਹੈ ਬਜੌਰ। ਤਾਂ ਕਿੱਥੇ ਜਿੱਤ ਪ੍ਰਾਪਤ ਕੀਤੀ ਸੀ ਜੀ ਬਾਬਰ ਨੇ ਸਭ ਤੋਂ ਪਹਿਲਾਂ? 21ਵੇਂ ਦਾ ਜਿਹੜਾ ਜਾ ਰਿਹਾ ਉਹ ਹੈ ਸੱਸਾ ਬਜੌਰ। ਮਾਫ ਕਰਨਾ, ਥੋੜਾ ਜਿਹਾ ਗਲ ਖਰਾਬ ਹੋਇਆ ਪਿਆਗਾ। ਚਲੋ ਖੈਰ, ਅੱਗੇ ਚੱਲਦੇ ਆਪਾਂ। ਅੱਗੇ ਹੈ, ਬਾਬਰ ਨੇ ਆਪਣੀਆਂ ਜਿੱਤਾਂ ਤੋਂ ਉਤਸ਼ਾਹਿਤ ਹੋ ਕੇ ਆਪਣਾ ਇੱਕ ਦੂਤ ਮੁੱਲਾ ਮੁਰਸ਼ਿਦ ਕਿਸ ਕੋਲ ਭੇਜਿਆ ਸੀਗਾ? ਆਪਣੀਆਂ ਜਿੱਤਾਂ ਤੋਂ ਉਤਸ਼ਾਹਿਤ ਹੋ ਕੇ ਉਹਨੇ ਆਪਣਾ ਇੱਕ ਦੂਤ ਭੇਜਿਆ, ਉਹਦਾ ਨਾਮ ਹੈ ਜੀ ਮੁੱਲਾ ਮੁਰਸ਼ਿਦ। ਕਿਸ ਕੋਲ ਭੇਜਿਆ ਸੀਗਾ, ਸਵਾਲ ਇਹ ਬਣਦਾਗਾ। ਹਾਂਜੀ, ਊੜਾ ਹੈ ਸਿਕੰਦਰ ਲੋਧੀ, ਐੜਾ ਹੈ ਇਬਰਾਹਿਮ ਲੋਧੀ, ਈੜੀ ਹੈ ਬਹਿਲੋਲ ਖਾਂ ਲੋਧੀ ਤੇ ਸੱਸਾ ਹੈ ਆਲਮ ਖਾਂ ਲੋਧੀ। ਕਿਸ ਕੋਲ ਭੇਜਿਆ ਸੀਗਾ ਬਾਬਰ ਨੇ ਆਪਣੀਆਂ ਜਿੱਤਾਂ ਤੋਂ ਉਤਸ਼ਾਹਿਤ ਹੋ ਕੇ ਜਿਹੜਾ ਆਪਣਾ ਦੂਤ ਹੈ? ਤਾਂ ਬਾਬਰ ਨੇ ਭੇਜਿਆ ਸੀਗਾ ਜੀ ਇਬਰਾਹਿਮ ਲੋਧੀ ਦੇ ਕੋਲ ਭੇਜਿਆ ਸੀਗਾ। ਉਸ ਦੂਤ ਦਾ ਨਾਮ ਸੀਗਾ ਮੁੱਲਾ ਮੁਰਸ਼ਿਦ। ਮੁੱਲਾ ਮੁਰਸ਼ਿਦ ਕਿਹਦੇ ਕੋਲ ਭੇਜਿਆ ਸੀ? ਇਬਰਾਹਿਮ ਲੋਧੀ ਦੇ ਕੋਲ। ਦੋ ਸਵਾਲ ਤੁਹਾਡੇ ਦੇ ਵਿੱਚ ਸੰਪੂਰਨ ਹੋ ਗਏ। ਕਈ ਵਾਰ ਨਾਮ ਪੁੱਛ ਲਿਆ ਜਾਂਦਾ ਤੇ ਕਿਸ ਬਾਦਸ਼ਾਹ ਕੋਲੇ ਭੇਜਿਆ ਸੀ, ਇਹ ਵੀ ਆਪਾਂ ਜਿਹੜਾ ਚਰਚਾ ਇਸ ਦੇ ਵਿੱਚ ਕਰ ਚੁੱਕੇ ਹਾਂ। ਆਓ ਅਗਲੇ ਸਵਾਲ ਦੇ ਵੱਲ ਰੁਖ ਅਖਤਿਆਰ ਕਰੀਏ। ਅਗਲਾ ਸਵਾਲ ਕੀ ਕਹਿ ਰਿਹਾ ਹੈਗਾ, ਸਕਰੀਨ ਤੇ ਵੇਖ ਰਹੇ ਹੋ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਅੱਤਿਆਚਾਰਾਂ ਦਾ ਵਰਣਨ ਬਾਬਰ ਬਾਣੀ ਵਿੱਚ ਕੀਤਾ। ਜਿਹੜੇ ਬਾਬਰ ਨੇ ਅੱਤਿਆਚਾਰ ਕੀਤੇ ਸੀਗੇ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜ਼ਿਕਰ ਕਿਹੜੀ ਬਾਣੀ ਵਿੱਚ ਕੀਤਾ ਜੀ? ਬਾਬਰ ਬਾਣੀ ਵਿੱਚ। ਇਸ ਤਰ੍ਹਾਂ ਵੀ ਸਵਾਲ ਪੁੱਛ ਲਿਆ ਜਾਂਦਾਗਾ। ਇਸ ਵਿੱਚ ਕਿਹੜੇ ਹਮਲੇ ਦਾ ਵਰਣਨ ਆ ਜੀ? ਕਿਹੜੇ ਹਮਲੇ ਦਾ ਵਰਣਨ ਕੀਤਾ ਗਿਆ ਜੀ ਇਹਦੇ ਵਿੱਚ? ਇਹ ਸਵਾਲ ਬਣਦਾ। ਭੇਰਾ ਦੇ ਹਮਲੇ ਦਾ, ਸੈਦਪੁਰ ਜਾਣੀ ਕਿ ਇਹਨੂੰ ਐਮਨਾਬਾਦ ਵੀ ਕਹਿੰਦੇ ਆ, ਇਸ ਹਮਲੇ ਦਾ, ਬਜੌਰ ਦੇ ਹਮਲੇ ਦਾ ਜਾਂ ਫਿਰ ਸਿਆਲਕੋਟ ਦੇ ਹਮਲੇ ਦਾ। ਦੱਸਣ ਜੀ ਵਿਦਿਆਰਥੀ, ਹੁਣੇ ਹੁਣੇ ਤੁਸੀਂ 10ਵੀਂ ਦੇ ਪੇਪਰ ਦਿੱਤੇ ਆ, ਅੰਦਾਜ਼ਾ ਲਾਓ ਇਹਦੇ ਵਿੱਚ ਜਿਹੜਾ ਹੈਗਾ ਬਾਬਰ ਬਾਣੀ ਵਿੱਚ ਕਿਹੜੇ ਹਮਲੇ ਦਾ ਵਰਣਨ ਆ? ਤਾਂ ਸਹੀ ਉੱਤਰ ਆ ਵਿਦਿਆਰਥੀ ਉਹਦੇ ਵਿੱਚ ਸੈਦਪੁਰ ਏਮਨਾਬਾਦ ਦੇ ਹਮਲੇ ਦਾ ਵਰਣਨ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਇੱਥੇ, "ਏਤੀ ਮਾਰ ਪਏ ਕੁਰਲਾਣੀ ਤੈ ਕੀ ਦਰਦ ਨਾ ਆਇਆ।" ਇੱਥੇ ਜਿਹੜੀ ਇਸ ਹਮਲੇ ਨੂੰ ਜਿਹੜੀ ਗੱਲ ਕੀਤੀ ਸੀਗੀ, ਉਹ ਹੈ ਸੈਦਪੁਰ ਜਾਣੀ ਕਿ ਐਮਨਾਬਾਦ ਦੀ ਜਿਹੜੀ ਗੱਲ ਇੱਥੇ ਆਪਾਂ ਨੂੰ ਹੁੰਦੀ ਹੋਈ ਨਜ਼ਰ ਆਈ ਸੀਗੀ। ਤੇ ਜਿਹੜਾ ਬਾਬਰ ਦੀ ਸੈਨਾ ਨੇ ਜਿਹੜਾ ਧਾੜਵੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਸੀਗਾ ਤੇ ਬਹੁਤ ਸਾਰੀ ਜਿਹੜੀ ਸੈਨਾ ਕਤਲ ਵੀ ਕਰ ਦਿੱਤੀ ਗਈ ਸੀਗੀ ਤੇ ਜਿਹੜਾ ਕਈ ਲੋਕਾਂ ਨੂੰ ਦਾਸ ਵੀ ਬਣਾ ਲਿਆ ਸੀਗਾ। ਤੇ ਇਹ ਅੱਤਿਆਚਾਰਾਂ ਦਾ ਵਰਣਨ ਗੁਰੂ ਨਾਨਕ ਸਾਹਿਬ ਨੇ ਬਾਬਰ ਬਾਣੀ ਦੇ ਵਿੱਚ ਕੀਤਾ ਹੋਇਆਗਾ। ਅਗਲਾ ਸਵਾਲ ਜੀ, ਦੌਲਤ ਖਾਂ ਲੋਧੀ ਨੇ ਕਿਹੜੇ ਬਾਦਸ਼ਾਹ ਨੂੰ ਪੰਜਾਬ ਤੇ ਹਮਲਾ ਕਰਨ ਲਈ ਕਾਬਲ ਵਿਖੇ ਸੱਦਾ ਭੇਜਿਆ ਸੀ? ਦੌਲਤ ਖਾਂ ਲੋਧੀ ਨੇ ਕਿਹੜੇ ਬਾਦਸ਼ਾਹ ਨੂੰ ਜਿਹੜਾ ਪੰਜਾਬ ਤੇ ਹਮਲਾ ਕਰਨ ਦੇ ਲਈ ਕਾਬਲ ਵਿਖੇ ਸੱਦਾ ਭੇਜਿਆ ਸੀਗਾ? ਕਿਸ ਬਾਦਸ਼ਾਹ ਨੂੰ? ਹਿਮਾਯੂ ਨੂੰ, ਅਕਬਰ ਨੂੰ, ਬਾਬਰ ਨੂੰ ਜਾਂ ਫਿਰ ਸ਼ਾਹਜਹਾਂ ਨੂੰ? ਇਹਨਾਂ ਦੇ ਵਿੱਚੋਂ ਦੇਖੋ ਜਿਹੜੀ ਕਿਹੜੀ ਆਪਸ਼ਨ ਤੁਹਾਨੂੰ ਲੱਗਦਾ ਵੀ ਠੀਕ ਆ। ਤਾਂ ਦੌਲਤ ਖਾਂ ਲੋਧੀ ਨੇ ਕਿਹੜੇ ਬਾਦਸ਼ਾਹ ਨੂੰ ਪੰਜਾਬ ਤੇ ਹਮਲਾ ਕਰਨ ਲਈ ਕਾਬਲ ਵਿਖੇ ਸੱਦਾ ਭੇਜਿਆ ਸੀਗਾ? ਤਾਂ ਸਹੀ ਉੱਤਰ ਬਣ ਜਾਂਦਾ ਜੀ ਇਹਦਾ ਆਪਣਾ ਬਾਬਰ ਨੂੰ। ਆਪਣੇ ਦਿਮਾਗ ਦੇ ਵਿੱਚ ਉੱਤਰ ਤੁਸੀਂ ਰੱਖਣੇ ਆ ਨਾਲ ਨਾਲ, ਜਿਵੇਂ ਮੈਂ ਤੁਹਾਨੂੰ ਜਿਹੜਾ ਅਧਿਐਨ ਕਰਾ ਰਿਹਾ, ਤਾਂ ਕਿ ਤੁਸੀਂ ਆਪਣਾ ਵੀ ਜਿਹੜਾ ਅੰਦਾਜ਼ਾ ਲਾ ਸਕੋ, ਤੁਹਾਡਾ ਦਿਮਾਗ ਕੀ ਕਹਿੰਦਾ ਹੈਗਾ, ਉਸ ਤਰ੍ਹਾਂ ਦੇ ਨਾਲ ਤੁਹਾਡੀ ਰਿਹਰਸਲ ਹੋ ਜਾਣੀ ਹੈ ਇਹ। ਤਾਂ ਬਾਬਰ ਨੂੰ ਜਿਹੜਾ ਦੌਲਤ ਖਾਂ ਲੋਧੀ ਨੇ ਜਿਹੜਾ ਪੰਜਾਬ ਦੇ ਉੱਪਰ ਕਾਬਲ ਵਿਖੇ ਜਿਹੜਾ ਹੈਗਾ ਹਮਲਾ ਕਰਨ ਦੇ ਲਈ ਕਾਬਲ ਵਿਖੇ ਜਿਹੜਾ ਸੱਦਾ ਭੇਜਿਆ ਸੀਗਾ, ਕਿਸ ਨੂੰ? ਬਾਬਰ ਨੂੰ ਜਿਹੜਾ ਸੱਦਾ ਭੇਜਿਆ ਸੀਗਾ। ਅੱਗੇ ਹੈ, ਦੌਲਤ ਖਾਂ ਲੋਧੀ ਨੇ ਬਾਬਰ ਨੂੰ ਪੰਜਾਬ ਤੇ ਹਮਲਾ ਕਰਨ ਲਈ ਸੱਦਾ ਕਿਸ ਦੇ ਹੱਥ ਭੇਜਿਆ ਸੀਗਾ? ਤਾਂ ਫਿਰ ਦੌਲਤ ਖਾਂ ਲੋਧੀ ਨੇ, ਅਗਲਾ ਸਵਾਲ ਇਹ ਬਣ ਜਾਂਦਾ, ਦੇਖੋ ਸਵਾਲਾਂ ਦੇ ਨਾਲ ਸਵਾਲ ਜੁੜੇ ਜਾਂਦੇ ਆ। ਦੌਲਤ ਖਾਂ ਲੋਧੀ ਨੇ ਬਾਬਰ ਨੂੰ ਪੰਜਾਬ ਤੇ ਹਮਲਾ ਕਰਨ ਲਈ ਸੱਦਾ ਜਿਹੜਾ ਭੇਜਿਆ ਸੀ, ਕਿਸ ਦੇ ਹੱਥ ਭੇਜਿਆ ਸੀਗਾ? ਜਾਣੀ ਕਿ ਕਿਹਦੇ ਹੱਥ ਸੱਦਾ ਭੇਜਿਆ ਸੀ ਵੀ ਤੂੰ ਪੰਜਾਬ ਤੇ ਹਮਲਾ ਕਰ? ਦੌਲਤ ਖਾਂ ਲੋਧੀ ਨੇ ਬਾਬਰ ਨੂੰ ਜਿਹੜਾ ਸੁਨੇਹਾ ਦਿੱਤਾ ਸੀਗਾ, ਕਿਹਦੇ ਹੱਥ ਸੁਨੇਹਾ ਦਿੱਤਾ ਸੀਗਾ ਉਹ? ਊੜਾ ਹੈ ਆਲਮ ਖਾਂ ਦੇ, ਐੜਾ ਹੈ ਦਲਾਵਰ ਖਾਂ ਦੇ, ਈੜੀ ਹੈ ਹਸਨ ਖਾਂ ਦੇ ਤੇ ਸੱਸਾ ਹੈ ਅਬਦੁੱਲ ਖਾਂ ਦੇ। ਅੰਦਾਜ਼ਾ ਲਾਓ ਜੀ, ਦੌਲਤ ਖਾਂ ਲੋਧੀ ਨੇ ਬਾਬਰ ਨੂੰ ਜਿਹੜਾ ਪੰਜਾਬ ਤੇ ਹਮਲਾ ਕਰਨ ਦੇ ਲਈ ਕਿਹਦੇ ਹੱਥ ਜਿਹੜਾ ਸੱਦਾ ਭੇਜਿਆ ਸੀਗਾ? ਤਾਂ ਜਿਹੜਾ ਉਸਨੇ ਇਹਦੇ ਵਿੱਚ ਸਹੀ ਉੱਤਰ ਬਣ ਜਾਂਦਾ ਜੀ ਦਲਾਵਰ ਖਾਂ ਨੂੰ।
ਦਲਾਵਰ ਖਾਨ ਨੂੰ ਸੱਦਾ ਭੇਜਿਆ ਸੀਗਾ ਜੀ, ਜਿਹੜਾ ਹੈਗਾ ਦਲਾਵਰ ਖਾਨ ਦੇ ਹੱਥ ਸੁਨੇਹਾ ਭੇਜਿਆ ਸੀਗਾ ਬਾਬਰ ਨੂੰ ਵੀ ਤੂੰ ਭਾਈ ਪੰਜਾਬ ਤੇ ਆ ਕੇ ਹਮਲਾ ਕਰ। ਦਲਾਵਰ ਖਾਨ ਕੌਣ ਸੀਗਾ? ਇਹ ਆਪਾਂ ਜਿਹੜਾ ਅੱਗੇ ਵੀ ਦੇਖਾਂਗੇ। ਦਲਾਵਰ ਖਾਨ ਜਿਹੜਾ ਹੈਗਾ ਦੌਲਤ ਖਾਨ ਲੋਧੀ ਦਾ ਪੁੱਤਰ ਸੀਗਾ। ਦੌਲਤ ਖਾਨ ਲੋਧੀ ਦਾ ਦਲਾਵਰ ਖਾਨ ਸੀਗਾ ਜਿਹੜਾ, ਤਾਂ ਉਸਨੇ ਕਿ ਜਿਹੜਾ ਹਮਲਾ ਕਰਨ ਦੇ ਲਈ ਸੱਦਾ ਜਿਹੜਾ ਇਸ ਨੂੰ ਭੇਜਿਆ ਸੀਗਾ, ਇਹਦੇ ਹੱਥ ਭੇਜਿਆ ਸੀਗਾ। ਇਹ ਹੈ। ਅੱਗੇ ਹੈ ਸਵਾਲ, ਆਪਾਂ ਅਗਲਾ ਚੱਲਦੇ ਹਾਂ। ਅਗਲੀ ਸੀਟ ਹੈ ਜਿਹੜੀ ਆਪਣੀ, ਉਹ ਹੈ ਸਵਾਲ ਨੰਬਰ ਬਣ ਜਾਂਦਾ ਕਿ 25। 25 ਨੰਬਰ ਸਵਾਲ ਕੀ ਕਹਿ ਰਿਹਾ ਜੀ? 1524 ਈਸਵੀ ਵਿੱਚ ਲਾਹੌਰ ਦੇ ਨੇੜੇ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਕਿਸ ਦੇ ਅਧੀਨ ਬਾਬਰ ਨੂੰ ਰੋਕਣ ਦਾ ਯਤਨ ਕੀਤਾ? 1524 ਈਸਵੀ ਵਿੱਚ ਲਾਹੌਰ ਦੇ ਨੇੜੇ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਕਿਸ ਦੇ ਅਧੀਨ ਬਾਬਰ ਨੂੰ ਰੋਕਣ ਦਾ ਯਤਨ ਕੀਤਾ ਸੀਗਾ ਜੀ? ਤਾਂ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਰੋਕਿਆ ਸੀਗਾ, ਬਾਬਰ ਨੂੰ ਰੋਕਣ ਦਾ ਯਤਨ ਕੀਤਾ ਸੀ, ਪਰ ਇਬਰਾਹਿਮ ਲੋਧੀ ਦੀਆਂ ਫੌਜਾਂ ਦੀ ਅਗਵਾਈ ਕੌਣ ਕਰ ਰਿਹਾ ਸੀਗਾ? ਹੈ 1524 ਈਸਵੀ ਦੀ ਗੱਲ ਆ, ਲਾਹੌਰ ਦੇ ਨੇੜੇ ਦੀ ਗੱਲ ਆ। ਤਾਂ ਦੇਖਦੇ ਆਪਾਂ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਕਿਹਦੇ ਅਧੀਨ ਬਾਬਰ ਨੂੰ ਰੋਕਣ ਦਾ ਯਤਨ ਕੀਤਾ? ਊੜਾ ਹੈ ਆਲਮ ਖਾਂ ਦੇ ਅਧੀਨ, ਐੜਾ ਹੈ ਦਲਾਵਰ ਖਾਂ ਦੇ ਅਧੀਨ, ਈੜੀ ਹੈ ਬਿਹਾਰ ਖਾਂ ਦੇ ਅਧੀਨ ਤੇ ਸੱਸਾ ਹੈ ਹਸਨ ਖਾਂ ਦੇ ਅਧੀਨ। ਤਾਂ ਕਿਸ ਦੇ ਅਧੀਨ ਜਿਹੜਾ ਹੈਗਾ ਇਸ ਨੇ, ਆਪਾਂ ਦੇਖਦੇ ਹਾਂ ਇਸ ਦੇ ਵਿੱਚ, ਤਾਂ 25ਵੇਂ ਦਾ ਸਹੀ ਬਣ ਜਾਂਦਾ ਈੜੀ ਉੱਤਰ, ਬਿਹਾਰ ਖਾਂ ਦੇ ਅਧੀਨ ਜਿਹੜਾ ਹੈਗਾ ਉਸ ਦੀਆਂ ਫੌਜਾਂ ਨੇ ਬਾਬਰ ਨੂੰ ਜਿਹੜਾ ਰੋਕਣ ਦਾ ਯਤਨ ਕੀਤਾ ਸੀਗਾ, ਬਿਹਾਰ ਖਾਂ ਦੇ ਅਧੀਨ, ਇਹ ਸਹੀ ਉੱਤਰ ਬਣ ਜਾਂਦਾਗਾ। ਤੇ ਪਰ ਬਾਬਰ ਨੇ ਬਿਹਾਰ ਖਾਂ ਨੂੰ ਬਈ ਹਰਾਤਾ ਸੀਗਾ, ਇਹ ਵੀ ਤੁਹਾਨੂੰ ਨਾਲ ਪਤਾ ਹੋਣਾ ਚਾਹੀਦਾ। ਤੇ ਨਾਲ ਦੀ ਨਾਲ ਬਾਬਰ ਨੇ ਫਿਰ ਜਿਹੜਾ ਹੈਗਾ ਲਾਹੌਰ ਉੱਤੇ ਕਬਜ਼ਾ ਕਰ ਲਿਆ ਸੀਗਾ ਬਿਹਾਰ ਖਾਂ ਨੂੰ ਹਰਾ ਕੇ, ਤੇ ਨਾਲ ਹੀ ਉਹਨੇ ਜਲੰਧਰ ਤੇ ਦੀਪਾਲਪੁਰ ਵਰਗ ਉੱਤੇ ਵੀ ਜਿਹੜਾ ਆਸਾਨੀ ਦੇ ਨਾਲ ਕਬਜ਼ਾ ਕਰ ਲਿਆ ਸੀਗਾ। ਇਸ ਤਰ੍ਹਾਂ ਦੇ ਨਾਲ ਜਿਹੜੀ ਅੱਗੇ ਆਪਾਂ ਗੱਲ ਦੇਖਦੇ ਹਾਂ। ਅੱਗੇ ਹੈ ਜੀ, ਬਾਬਰ ਨੇ ਲਾਹੌਰ ਨੂੰ ਜਿੱਤਣ ਤੋਂ ਬਾਅਦ ਆਪਣੇ ਕਿਸ ਪ੍ਰਤੀਨਿਧ ਦੇ ਹਵਾਲੇ ਕਰਤਾ ਸੀਗਾ? ਬਾਬਰ ਨੇ ਲਾਹੌਰ ਨੂੰ ਜਿੱਤਣ ਤੋਂ ਬਾਅਦ ਆਪਣੇ ਕਿਸ ਪ੍ਰਤੀਨਿਧ ਦੇ ਹਵਾਲੇ ਕਰ ਦਿੱਤਾ? ਊੜਾ ਹੈ ਅਬਦੁਲ ਅਜ਼ੀਜ਼ ਦੇ, ਐੜਾ ਹੈ ਆਲਮ ਖਾਂ ਦੇ, ਈੜੀ ਹੈ ਦਲਾਵਰ ਖਾਂ ਦੇ ਤੇ ਸੱਸਾ ਹੈ ਹਸਨ ਖਾਂ ਦੇ। ਬਾਬਰ ਨੇ ਲਾਹੌਰ ਨੂੰ ਜਿੱਤ ਲਿਆ, ਜਿੱਤਣ ਤੋਂ ਬਾਅਦ ਆਪਣੇ ਕਿਸ ਪ੍ਰਤੀਨਿਧ ਦੇ ਹਵਾਲੇ ਕਰਤਾ ਸੀਗਾ? ਤਾਂ ਇਹਦੇ ਵਿੱਚ ਦੇਖੋ ਜੀ ਕੀ ਬਣਦਾਗਾ ਸਹੀ ਉੱਤਰ ਇਸ ਦਾ ਜਿਹੜਾ ਆਪਾਂ ਦੇਖਦੇ ਹਾਂ, ਤਾਂ 26ਵੇਂ ਦਾ ਜਿਹੜਾ ਸਹੀ ਉੱਤਰ ਬਣ ਗਿਆ ਉਹ ਬਣ ਗਿਆ ਊੜਾ। ਬਾਬਰ ਨੇ ਲਾਹੌਰ ਨੂੰ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਅਬਦੁਲ ਅਜ਼ੀਜ਼ ਦੇ ਜਿਹੜਾ ਪ੍ਰਤੀਨਿਧ ਸੀਗਾ ਉਸ ਦੇ ਹਵਾਲੇ ਜਿਹੜਾ ਉਸ ਨੂੰ ਕਰਤਾ ਸੀਗਾ। ਤੇ ਜਿਹੜਾ ਹੈਗਾ ਵੱਖਰੇ ਵੱਖਰੇ ਇਲਾਕੇ ਹੋਰ ਵੀ ਸੌਂਪਤੇ ਸੀਗੇ ਬਾਬਰ ਨੇ, ਜਿਹੜਾ ਵੱਖਰੇ ਵੱਖਰੇ ਆਪਣੇ ਜਿਹੜੇ ਅਧਿਕਾਰੀ ਸੀਗੇ ਉਸਦੇ, ਉਹਨਾਂ ਨੂੰ ਜਿਹੜਾ ਵਾਪਸ ਉਹ ਫਿਰ ਕਾਬਲ ਚਲਿਆ ਗਿਆ ਸੀਗਾ, ਵੱਖਰੇ ਵੱਖਰੇ ਜਿਹੜੇ ਇਲਾਕੇ ਸੌਂਪ ਕੇ। ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਾਬਲ ਚਲਿਆ ਗਿਆ ਸੀਗਾ।
ਤੇ ਉਹਨੂੰ ਨਾਲ ਅਨੁਭਵ ਵੀ ਹੋ ਗਿਆ ਸੀ ਵੀ ਉਹਨੂੰ ਹਜੇ ਹੋਰ ਹਮਲੇ ਦੀ ਤਿਆਰੀ ਕਰਨ ਦੀ ਲੋੜ ਆ, ਵੀ ਚੰਗੇ ਤਰੀਕੇ ਨਾਲ ਲੜਾਂ ਜੇ ਮੈਂ ਇੱਥੇ ਪੂਰੀ ਤਰ੍ਹਾਂ ਦੇ ਨਾਲ ਸ਼ਾਸਨ ਕਰਨਾਗਾ। 27 ਨੰਬਰ ਸਵਾਲ ਕੀ ਕਹਿ ਰਿਹਾ ਜੀ? ਕਿਸ ਦੇ ਭੈੜੇ ਵਰਤਾਓ ਕਾਰਨ ਅਫਗਾਨ ਸਰਦਾਰ ਉਸ ਨਾਲ ਨਾਰਾਜ਼ ਸਨ? ਕਿਸ ਦੇ ਭੈੜੇ ਵਰਤਾਓ ਕਾਰਨ, ਜਿਹੜਾ ਬਹੁਤ ਜ਼ਿਆਦਾ ਭੈੜਾ ਵਰਤਾਓ ਕਰਦਾ ਸੀਗਾ, ਅਫਗਾਨ ਸਰਦਾਰ ਉਸ ਨਾਲ ਨਾਰਾਜ਼ ਚੱਲਦੇ ਆ ਰਹੇ ਸੀਗੇ? ਊੜਾ ਹੈ ਬਹਿਲੋਲ ਖਾਂ ਲੋਧੀ ਦੇ, ਐੜਾ ਹੈ ਆਲਮ ਖਾਂ ਲੋਧੀ ਦੇ, ਈੜੀ ਹੈ ਇਬਰਾਹਿਮ ਲੋਧੀ ਦੇ ਤੇ ਸੱਸਾ ਹੈ ਸਿਕੰਦਰ ਲੋਧੀ ਦੇ। ਤਾਂ ਸਹੀ ਉੱਤਰ ਕੀ ਜਾ ਰਿਹਾ ਜੀ ਇਹਦੇ ਵਿੱਚ? ਇਬਰਾਹਿਮ ਲੋਧੀ ਦੇ ਜਿਹੜਾ ਹੈਗਾ ਬਣ ਜਾਂਦਾ ਉੱਤਰ ਇਹਦਾ। ਭੈੜੇ ਵਰਤਾਓ ਕਾਰਨ ਅਫਗਾਨ ਸਰਦਾਰ ਉਸ ਨਾਲ ਨਾਰਾਜ਼ ਚੱਲੇ ਆ ਰਹੇ ਸੀ ਲਗਾਤਾਰ, ਜਿਹੜਾ ਉਹਦਾ ਵਰਤਾਓ ਠੀਕ ਨਹੀਂ ਸੀਗਾ। ਅਗਲਾ ਸਵਾਲ ਆ ਜੀ, ਆਪਣੀ ਨਾਰਾਜ਼ਗੀ ਕਾਰਨ ਅਫਗਾਨ ਸਰਦਾਰਾਂ ਨੇ ਇਬਰਾਹਿਮ ਲੋਧੀ ਦੀ ਥਾਂ ਤੇ ਕਿਸ ਨੂੰ ਦਿੱਲੀ ਦਾ ਹਾਕਮ ਬਣਾਉਣ ਦੀ ਵਿਉਂਤ ਬਣਾਈ? ਤਾਂ ਨਾਰਾਜ਼ ਜਦੋਂ ਚੱਲੇ ਆ ਰਹੇ ਸੀਗੇ ਅਫਗਾਨ ਸਰਦਾਰ, ਉਹਨਾਂ ਨੇ ਫਿਰ ਇਬਰਾਹਿਮ ਲੋਧੀ ਦੀ ਥਾਂ ਤੇ ਕਿਸ ਨੂੰ ਦਿੱਲੀ ਦਾ ਹਾਕਮ ਬਣਾਉਣ ਦੀ ਵਿਉਂਤ ਬਣਾਈ ਸੀਗੀ ਜੀ? ਤਾਂ ਪਹਿਲਾਂ ਕੀ ਦੇਖ ਰਹੇ ਹੋ ਉਹਦੇ ਵਿੱਚ ਤੁਸੀਂ? ਦਲਾਵਰ ਖਾਨ ਨੂੰ, ਐੜਾ ਹੈ ਆਲਮ ਖਾਨ ਨੂੰ, ਈੜੀ ਹੈ ਅਬਦੁਲ ਅਜ਼ੀਜ਼ ਨੂੰ ਤੇ ਸੱਸਾ ਹੈ ਹਸਨ ਖਾਨ ਨੂੰ। ਤਾਂ ਸਹੀ ਉੱਤਰ ਕੀ ਬਣਦਾ ਜੀ ਇੱਥੇ ਦੇਖੋ। ਤਾਂ ਜਿਹੜਾ ਆਪਣੀ ਨਾਰਾਜ਼ਗੀ ਕਾਰਨ ਅਫਗਾਨ ਸਰਦਾਰਾਂ ਨੇ ਇਬਰਾਹਿਮ ਲੋਧੀ ਦੀ ਥਾਂ ਤੇ ਜਿਹੜਾ ਦਿੱਲੀ ਦਾ ਹਾਕਮ ਬਣਾਉਣ ਦੀ ਵਿਉਂਤ ਬਣਾਈ, ਉਹ ਆਲਮ ਖਾਨ ਨੂੰ ਬਣਾਈ ਸੀਗੀ ਵੀ ਅਸੀਂ ਆਲਮ ਖਾਨ ਨੂੰ ਦਿੱਲੀ ਦਾ ਜਿਹੜਾ ਹਾਕਮ ਬਣਾਉਣਾਗਾ, ਇਹ ਵਿਉਂਤ ਬਣਾਈ ਸੀ। ਤੇ ਉਹਨਾਂ ਨੇ ਇਸ ਮੰਤਵ ਲਈ ਜਿਹੜਾ ਹੈਗਾ ਬਾਬਰ ਦੀ ਸਹਾਇਤਾ ਲੈਣ ਦਾ ਫੈਸਲਾ ਵੀ ਕਰ ਲਿਆ ਸੀਗਾ। ਇਹ ਵੀ ਗੱਲ ਆ ਜਾਂਦੀ ਆ ਵੀ ਆਲਮ ਖਾਨ ਨੂੰ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਦਿੱਲੀ ਦਾ ਹਾਕਮ ਬਣਾਉਣਾਗਾ। ਅਗਲਾ ਸਵਾਲ ਦੇਖ ਰਹੇ ਹੋ ਤੁਸੀਂ, 1524 ਈਸਵੀ ਵਿੱਚ ਬਾਬਰ ਦੇ ਕਾਬਲ ਜਾਣ ਕਰਕੇ ਦੌਲਤ ਖਾਂ ਲੋਧੀ ਨੇ ਫੌਜਾਂ ਇਕੱਠੀਆਂ ਕਰਕੇ ਕਿਸ ਤੋਂ ਲਾਹੌਰ ਖੋਹ ਲਿਆ ਸੀਗਾ ਜੀ? 1524 ਈਸਵੀ ਵਿੱਚ ਜਦੋਂ ਬਾਬਰ ਕਾਬਲ ਵਗ ਗਿਆ ਵਾਪਸ, ਤਾਂ ਫਿਰ ਦੌਲਤ ਖਾਂ ਲੋਧੀ ਹੈ ਜਿਹੜਾ ਸੂਬੇਦਾਰ ਸੀ ਪੰਜਾਬ ਦਾ, ਉਹਨੇ ਫੌਜਾਂ ਇਕੱਠੀਆਂ ਕਰ ਲਈਆਂ ਤੇ ਕਿਸ ਤੋਂ ਲਾਹੌਰ ਖੋਹ ਲਿਆ ਸੀਗਾ? ਆਲਮ ਖਾਂ ਤੋਂ, ਐੜਾ ਹੈ ਅਬਦੁਲ ਅਜ਼ੀਜ਼ ਤੋਂ, ਈੜੀ ਹੈ ਦਲਾਵਰ ਖਾਂ ਤੋਂ ਤੇ ਸੱਸਾ ਹੈ ਹਸਨ ਖਾਂ ਤੋਂ। ਤਾਂ ਕਿਸ ਤੋਂ ਖੋਹ ਲਿਆ ਸੀਗਾ ਜੀ? ਤਾਂ ਜਿਹੜਾ ਦੌਲਤ ਖਾਂ ਲੋਧੀ ਨੇ ਫੌਜਾਂ ਇਕੱਠੀਆਂ ਕਰਕੇ ਜਦੋਂ ਬਾਬਰ ਕਾਬਲ ਵਗ ਗਿਆ, ਲਾਹੌਰ ਖੋਹ ਲਿਆ ਸੀਗਾ ਅਬਦੁਲ ਅਜ਼ੀਜ਼ ਤੋਂ, ਕਿਉਂਕਿ ਲਾਹੌਰ ਦਾ ਜਿਹੜਾ ਪ੍ਰਬੰਧ ਹੈ ਬਾਬਰ ਜਦੋਂ ਕਾਬਲ ਵਾਪਸ ਗਿਆ ਤਾਂ ਉਹ ਅਬਦੁਲ ਅਜ਼ੀਜ਼ ਦੇ ਹਵਾਲੇ ਕਰ ਗਿਆ ਸੀਗਾ। ਤੇ ਇੱਥੇ ਦੌਲਤ ਖਾਂ ਨੇ ਜਿਹੜੀਆਂ ਫੌਜਾਂ ਇਕੱਠੀਆਂ ਕਰਕੇ ਉਸ ਤੋਂ ਜਿਹੜਾ ਹੈਗਾ ਲਾਹੌਰ ਖੋਹ ਲਿਆ ਸੀਗਾ। ਉਹਦੇ ਉਪਰੰਤ ਉਸਨੇ ਸੁਲਤਾਨਪੁਰ ਵਿੱਚੋਂ ਜਿਹੜਾ ਦਲਾਵਰ ਖਾਨ ਨੂੰ ਕੱਢ ਕੇ ਜਿਹੜਾ ਦੀਪਾਲਪੁਰ ਵਿਖੇ ਆਲਮ ਖਾਨ ਨੂੰ ਹਰਾ ਵੀ ਦਿੱਤਾ ਸੀਗਾ। ਅੱਗੇ ਹੈ, ਕਿਸ ਦੇ ਪੰਜਾਬ ਜਾਂ ਦਿੱਲੀ ਦੇ ਰਾਜ ਪ੍ਰਾਪਤ ਕਰਨ ਦੇ ਸੁਪਨੇ ਸਦਾ ਲਈ ਮਿੱਟੀ ਵਿੱਚ ਮਿਲ ਗਏ ਸੀਗੇ ਜੀ? ਕਿਹੜਾ ਬੰਦਾ ਜਿਹੜਾ ਸੁਪਨੇ ਲੈ ਰਿਹਾ ਸੀਗਾ ਵੀ ਪੰਜਾਬ ਤੇ ਰਾਜ ਕਰਾਂ ਤੇ ਦਿੱਲੀ ਨੂੰ ਪ੍ਰਾਪਤ ਕਰਾਂ, ਤੇ ਉਹਦੇ ਸੁਪਨੇ ਸੀਗੇ ਜਿਹੜੇ ਮਿੱਟੀ ਵਿੱਚ ਮਿਲ ਗਏ ਸੀਗੇ? ਆਲਮ ਖਾਂ ਦੇ, ਦਲਾਵਰ ਖਾਂ ਦੇ, ਹਸਨ ਖਾਂ ਦੇ, ਅਬਦੁਲ ਖਾਂ ਦੇ। ਤਾਂ ਕਿਸ ਦੇ ਜਿਹੜੇ ਸੁਪਨੇ ਮਿੱਟੀ ਵਿੱਚ ਮਿਲ ਗਏ ਸੀਗੇ ਜੀ? ਤਾਂ ਸਹੀ ਉੱਤਰ ਬਣ ਜਾਂਦਾ ਜੀ 30 ਦਾ ਜਿਹੜਾ ਉਹ ਬਣਦਾ ਨਜ਼ਰ ਆ ਰਿਹਾ ਆਪਾਂ ਨੂੰ, ਆਲਮ ਖਾਂ ਦੇ ਸੁਪਨੇ ਮਿੱਟੀ ਵਿੱਚ ਮਿਲ ਗਏ ਸੀਗੇ। ਆਲਮ ਖਾਂ ਬੜਾ ਦੁਖੀ ਹੋਇਆ ਸੀਗਾ ਤੇ ਕਿਉਂਕਿ ਜਿਹੜਾ ਦੌਲਤ ਖਾਂ ਲੋਧੀ ਨੇ ਆਲਮ ਖਾਂ ਨੂੰ ਇਬਰਾਹਿਮ ਲੋਧੀ ਦੇ ਵਿਰੁੱਧ ਸਹਾਇਤਾ ਦੇਣ ਦੀ ਤਜਵੀਜ਼ ਪੇਸ਼ ਕੀਤੀ ਸੀਗੀ, ਪਰ ਆਲਮ ਖਾਂ ਨੂੰ ਉਸ ਦੀ ਤਜਵੀਜ਼ ਜਿਹੜੀ ਜਚ ਗਈ ਸੀਗੀ। ਇਸ ਤਰ੍ਹਾਂ ਉਹ ਦੌਲਤ ਖਾਂ ਲੋਧੀ ਨਾਲ ਰਲ ਗਿਆ ਤੇ ਉਹਦੀ ਸਹਾਇਤਾ ਨਾਲ ਆਲਮ ਖਾਂ ਨੇ ਦਿੱਲੀ ਉੱਪਰ ਚੜ੍ਹਾਈ ਕਰ ਦਿੱਤੀ। ਉੱਥੇ ਕੀ ਵੇਖਦੇ ਹਾਂ ਆਪਾਂ, ਜਿਹੜੀਆਂ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਉਸ ਨੂੰ ਕਰਾਰੀ ਹਾਰ ਦਿੱਤੀ ਤੇ ਸਿੱਟੇ ਵਜੋਂ ਭਾਈ ਕੰਮ ਸਾਰਾ ਉਲਟ ਫੇਰ ਹੋ ਗਿਆ ਤੇ ਉਸ ਨੂੰ ਦਿੱਲੀ ਦੇ ਜਿਹੜੇ ਹੈਗੇ ਤੇ ਪੰਜਾਬ ਜਿੱਤਣ ਦੇ ਸੁਪਨੇ ਉਹਦੇ ਮਿੱਟੀ ਵਿੱਚ ਮਿਲ ਗਏ ਸੀਗੇ। ਸੋ ਇਹ ਅੱਗੇ ਆਪਾਂ ਚੱਲਦੇ ਹਾਂ ਅਗਲੀ ਸੀਟ ਦੇ ਵੱਲ। ਆਸ ਆ ਕਿ ਅੱਜ ਦਾ ਸੈਸ਼ਨ ਬਹੁਤ ਵਧੀਆ ਜਾ ਰਿਹਾ ਗਾ ਤੇ ਤੁਹਾਨੂੰ ਸਮਝ ਪੂਰੀ ਲੱਗ ਰਹੀ ਆ। ਜੇਕਰ ਸਮਝ ਪੂਰੀ ਬਣੇਗੀ ਤਾਂ ਪੇਪਰ ਤਾਂ ਹੀ ਹੱਲ ਕਰੋਗੇ ਤੇ ਤਾਂ ਹੀ ਉੱਤਰ ਜਿਹੜਾ ਉੱਥੇ ਬੜੇ ਤਸੱਲੀ ਬਖਸ਼ ਦਿਓਗੇ, ਕਿਸੇ ਕਿਸੇ ਦੀ ਜਿਹੜਾ ਕਿਸਮ ਦੀ ਦੁਵਿਧਾ ਦਾ ਸ਼ਿਕਾਰ ਨਹੀਂ ਬਣੋਗੇ। 31ਵਾਂ ਸਵਾਲ ਕੀ ਕਹਿ ਰਿਹਾ ਜੀ? ਦੇਖ ਰਹੇ ਹੋ ਤੁਸੀਂ ਸਕਰੀਨ ਤੇ ਲਗਾਤਾਰ। ਨਵੰਬਰ 1525 ਈਸਵੀ ਵਿੱਚ ਬਾਬਰ ਨੇ ਕਿਸ ਨੂੰ ਦੰਡ ਦੇਣ ਦਾ ਫੈਸਲਾ ਕੀਤਾ ਤੇ ਉਹ ਘਬਰਾ ਕੇ ਲਾਹੌਰ ਦੌੜ ਗਿਆ ਤੇ ਉਸਨੇ ਬਾਬਰ ਅੱਗੇ ਹਥਿਆਰ ਸੁੱਟਤੇ ਸੀਗੇ? ਨਵੰਬਰ 1525 ਈਸਵੀ ਦੀ ਗੱਲ ਆ ਜੀ, ਤੇ ਬਾਬਰ ਨੇ ਕਿਸ ਨੂੰ ਦੰਡ ਦੇਣ ਦਾ ਫੈਸਲਾ ਕਰ ਲਿਆ ਸੀ ਤੇ ਉਹ ਘਬਰਾ ਕੇ ਲਾਹੌਰ ਦੌੜ ਗਿਆ ਸੀ ਤੇ ਉਹਨੇ ਬਾਬਰ ਦੇ ਅੱਗੇ ਹਥਿਆਰ ਹੀ ਸੁੱਟਤੇ ਸੀਗੇ? ਊੜਾ ਹੈ ਆਲਮ ਖਾਂ ਨੇ, ਐੜਾ ਹੈ ਦੌਲਤ ਖਾਂ ਲੋਧੀ ਨੇ, ਤੇ ਅੱਗੇ ਆਪਾਂ ਕੀ ਵੇਖਦੇ ਆਂਗੇ, ਇਬਰਾਹਿਮ ਲੋਧੀ ਨੇ ਤੇ ਸਿਕੰਦਰ ਲੋਧੀ ਨੇ। 1525 ਈਸਵੀ ਦੀ ਗੱਲ ਆ ਜੀ ਜਿਹੜੀ ਇਹਦੇ ਵਿੱਚ ਆਪਾਂ ਵੇਖਦੇ ਹਾਂ। ਤਾਂ ਫਿਰ ਜਿਹੜਾ ਹੈਗਾ 31ਵੇਂ ਦਾ ਸਹੀ ਉੱਤਰ ਬਣਦਾ ਆ ਰਿਹਾ ਆਪਾਂ ਨੂੰ ਦੌਲਤ ਖਾਂ ਲੋਧੀ ਨੇ। ਦੌਲਤ ਖਾਂ ਲੋਧੀ ਨੇ ਜਿਹੜਾ ਹੈਗਾ ਜਿਹੜਾ ਘਬਰਾ ਗਿਆ ਸੀ, ਲਾਹੌਰ ਦੌੜ ਗਿਆ ਸੀ ਤੇ ਬਾਬਰ ਦੇ ਅੱਗੇ ਉਹਨੇ ਹਥਿਆਰ ਸੁੱਟਤੇ ਸੀਗੇ ਜਿਹੜਾ ਦੌਲਤ ਖਾਂ ਲੋਧੀ ਨੇ। ਇਸ ਤਰ੍ਹਾਂ ਦੇ ਨਾਲ ਤਾਂ ਫਿਰ ਉਸਨੇ ਦੌਲਤ ਖਾਂ ਲੋਧੀ ਨੂੰ ਦੰਡ ਦੇਣ ਦਾ ਫੈਸਲਾ ਕੀਤਾ ਜਿਹੜਾ ਸੀਗਾ ਜਿਹੜਾ ਇਸ ਤਰ੍ਹਾਂ ਦੇ ਨਾਲ। ਤਾਂ ਫਿਰ ਇਹ ਅੱਗੇ ਆਪਾਂ ਦੇਖਦੇ ਹਾਂ। ਅੱਗੇ ਹੈ ਗਾਜੀ ਖਾਂ ਕੌਣ ਸੀਗਾ? ਗਾਜੀ ਖਾਂ ਕੌਣ ਸੀ? ਇਬਰਾਹਿਮ ਲੋਧੀ ਦਾ ਪੁੱਤਰ, ਸਿਕੰਦਰ ਲੋਧੀ ਦਾ ਪੁੱਤਰ, ਦੌਲਤ ਖਾਂ ਲੋਧੀ ਦਾ ਪੁੱਤਰ, ਆਲਮ ਖਾਂ ਦਾ ਪੁੱਤਰ ਕੌਣ ਸੀਗਾ ਜੀ ਗਾਜੀ ਖਾਂ? ਕਈ ਵਾਰੀ ਇਸ ਤਰ੍ਹਾਂ ਹੀ ਪੁੱਛਿਆ ਜਾ ਸਕਦਾ ਸਵਾਲ ਵੀ ਗਾਜੀ ਖਾਂ ਕੌਣ ਸੀਗਾ। ਤਾਂ 32ਵੇਂ ਦਾ ਕੀ ਬਣਦਾ ਜੀ? ਈੜੀ ਬਣਦਾਗਾ ਸਹੀ। ਗਾਜੀ ਖਾਂ ਕੌਣ ਸੀਗਾ? ਦੌਲਤ ਖਾਂ ਲੋਧੀ ਦਾ ਪੁੱਤਰ ਸੀਗਾ ਤੇ ਦੌਲਤ ਖਾਂ ਲੋਧੀ ਆਪਣੇ ਪੁੱਤਰ ਸਮੇਤ ਜਿਹੜਾ ਹੈਗਾ ਲਾਹੌਰ ਤੋਂ ਦੌੜ ਗਿਆ ਸੀਗਾ ਤੇ ਇਹ ਨਾਲ ਹੀ ਸੀਗਾ ਦਾ ਪੁੱਤਰ ਇਹਦੇ, ਤੇ ਉਸਨੇ ਬਾਬਰ ਅੱਗੇ ਜਿਹੜਾ ਹਥਿਆਰ ਸੁੱਟਤੇ ਸੀਗੇ। ਅੱਗੇ ਹੈ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਲੜੀ ਗਈ? ਪਾਣੀਪਤ ਦੀ ਜਿਹੜੀ ਲੜਾਈ ਆ, ਤਿੰਨ ਇਤਿਹਾਸਕ ਲੜਾਈਆਂ ਹੋਈਆਂ ਪਾਣੀਪਤ ਦੇ ਸਥਾਨ ਤੇ। ਪਹਿਲੀ ਲੜਾਈ ਦੀ ਗੱਲ ਕਰਦੇ ਆਪਾਂ, ਕਦੋਂ ਲੜੀ ਗਈ ਆ? 21 ਅਪ੍ਰੈਲ 1526, 11 ਅਪ੍ਰੈਲ 1526, 21 ਅਪ੍ਰੈਲ 1528 ਤੇ 21 ਅਪ੍ਰੈਲ 1556। ਕਦੋਂ ਲੜੀ ਗਈ ਜੀ ਪਾਣੀਪਤ ਦੀ ਪਹਿਲੀ ਲੜਾਈ? 21 ਅਪ੍ਰੈਲ 1526 ਈਸਵੀ ਨੂੰ ਪਾਣੀਪਤ ਦੇ ਸਥਾਨ ਤੇ ਲੜੀ ਗਈ ਆ ਜਿਹੜੀ ਇਹਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਦੀ ਜਿਹੜੀ ਗੱਲ ਆਉਂਦੀ ਆ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿਹਦੇ ਕਿਹਦੇ ਵਿਚਕਾਰ ਹੋਈ ਸੀਗੀ? ਇਬਰਾਹਿਮ ਲੋਧੀ ਤੇ ਬਾਬਰ ਦੇ ਵਿਚਕਾਰ ਹੋਈ ਸੀਗੀ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ।
ਪਾਣੀਪਤ ਦੀ ਪਹਿਲੀ ਲੜਾਈ ਜਿਹੜੀ, ਪਾਣੀਪਤ ਦੀ ਪਹਿਲੀ ਲੜਾਈ ਵਿੱਚ ਕੌਣ ਜੇਤੂ ਰਿਹਾ ਜੀ? ਇਬਰਾਹਿਮ ਲੋਧੀ ਤੇ ਬਾਬਰ ਦੇ ਵਿਚਕਾਰ ਹੋਈ, ਜੇਤੂ ਕੌਣ ਰਿਹਾ ਫਿਰ? ਬਾਬਰ, ਇਬਰਾਹਿਮ ਲੋਧੀ, ਉਪਰੋਕਤ ਦੋਵੇਂ, ਕੋਈ ਵੀ ਨਹੀਂ। ਇਹ ਤਕਰੀਬਨ ਸਵਾਲ ਸਾਰਿਆਂ ਨੂੰ ਆਉਂਦਾ ਹੋਊਗਾ। ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਬਾਬਰ ਜੇਤੂ ਰਿਹਾ ਸੀਗਾ ਜੀ, ਬਾਬਰ। ਅੱਗੇ ਹੈ ਇਬਰਾਹਿਮ ਲੋਧੀ ਤੇ ਜਦੋਂ ਬਾਬਰ ਦਾ ਯੁੱਧ ਹੁੰਦਾ ਤਾਂ ਆਪਾਂ ਉਹਨਾਂ ਦੀ ਸੈਨਾ ਦਾ ਦੇਖਦੇ ਹਾਂ ਜਿਹੜਾ ਕੀ ਤੌਰ ਤਰੀਕਾ ਸੀ ਲੜਨ ਦਾ। ਇਬਰਾਹਿਮ ਲੋਧੀ ਦੀ ਸੈਨਾ ਪਾਣੀਪਤ ਦੀ ਲੜਾਈ ਲਈ ਕਿੰਨੇ ਭਾਗਾਂ ਵਿੱਚ ਵੰਡੀ ਹੋਈ ਸੀ? ਤਿੰਨ ਭਾਗਾਂ ਦੇ ਵਿੱਚ। ਅੱਗੇ ਹੈ ਦੋ ਭਾਗਾਂ ਦੇ ਵਿੱਚ, ਫੇਰ ਹੈ ਚਾਰ ਭਾਗਾਂ ਦੇ ਵਿੱਚ, ਫੇਰ ਹੈ ਪੰਜ ਭਾਗਾਂ ਦੇ ਵਿੱਚ। ਤਾਂ ਇਬਰਾਹਿਮ ਲੋਧੀ ਦੀ ਜਿਹੜੀ ਸੈਨਾ ਕਿੰਨੇ ਭਾਗਾਂ 'ਚ ਵੰਡੀ ਹੋਈ ਸੀਗੀ ਜੀ? ਸਹੀ ਉੱਤਰ ਬਣ ਜਾਂਦਾ ਇਹਦਾ ਚਾਰ ਭਾਗਾਂ ਦੇ ਵਿੱਚ ਵੰਡੀ ਹੋਈ ਸੀਗੀ। ਸਭ ਤੋਂ ਪਹਿਲਾਂ ਅੱਗੇ ਰਹਿਣ ਵਾਲੀ ਸੈਨਿਕ ਟੁਕੜੀ ਸੀ, ਫੇਰ ਕੇਂਦਰੀ ਸੈਨਾ ਸੀ, ਖੱਬੇ ਅਤੇ ਸੱਜੇ ਹੱਥ ਦੀਆਂ ਸੈਨਾਵਾਂ ਸੀਗੀਆਂ ਤੇ ਸੈਨਾ ਦੇ ਅੱਗੇ ਲਗਭਗ 5000 ਹਾਥੀ ਸੀਗੇ। ਇਸ ਤਰ੍ਹਾਂ ਦੇ ਨਾਲ ਉਹਨੇ ਆਪਣੀ ਜਿਹੜੀ ਐਂ ਵੰਡਿਆ ਹੋਇਆ ਸੀਗਾ ਇਬਰਾਹਿਮ ਲੋਧੀ ਨੇ ਆਪਣੀ ਪਾਣੀਪਤ ਦੀ ਲੜਾਈ ਵਿੱਚ ਆਪਣੀ ਸੈਨਾ ਨੂੰ ਚਾਰ ਭਾਗਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਵੰਡ ਕੀਤੀ ਹੋਈ ਸੀ। ਆਓ ਜੀ, ਅੱਗੇ ਕੀ ਦੇਖ ਰਹੇ ਹੋ ਤੁਸੀਂ? ਅਗਲੇ ਸਵਾਲ ਬਣ ਰਹੇ ਆਪਣੇ ਜਿਹੜੇ। ਅਗਲਾ ਸਵਾਲ ਹੈ ਗੁਰੂ ਨਾਨਕ ਦੇਵ ਜੀ ਤੋਂ, ਇੱਕ ਮਿੰਟ ਜੀ, ਸੀਟ ਸੈੱਟ ਕਰ ਲਈਏ। ਚਲੋ ਜੀ, ਸੈੱਟ ਹੋ ਗਈ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਸਮਾਜ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਸੀਗਾ? 2, 3, 4, 5। ਤਾਂ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਸੀ ਜੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਸਮਾਜ? ਤਾਂ ਦੋ ਮੁੱਖ ਰੂਪਾਂ ਦੇ ਵਿੱਚ ਵੰਡਿਆ ਹੋਇਆ ਸੀਗਾ ਜੀ। 36ਵੇਂ ਦਾ ਉੱਤਰ ਬਣਦਾਗਾ ਊੜਾ। ਤਾਂ ਦੋ ਮੁੱਖ ਰੂਪਾਂ ਦੇ ਵਿੱਚ ਵੰਡਿਆ ਹੋਇਆ ਸੀ। ਕਿਹੜੇ ਕਿਹੜੇ ਰੂਪ ਸੀਗੇ ਇਹ? ਮੁਸਲਿਮ ਸਮਾਜ ਤੇ ਹਿੰਦੂ ਸਮਾਜ। ਮੁਸਲਿਮ ਸਮਾਜ ਤੇ ਹਿੰਦੂ ਸਮਾਜ ਦੋ ਮੁੱਖ ਰੂਪਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਅੱਗੇ ਹੈ ਜੀ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਮੁਸਲਿਮ ਸਮਾਜ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀਗਾ? ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਜਿਹੜਾ ਮੁਸਲਿਮ ਸਮਾਜ ਸੀਗਾ, 4, 3, 2, 5, ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀਗਾ ਜੀ ਮੁਸਲਿਮ ਸਮਾਜ ਆ ਜਿਹੜਾ? ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਮੁਸਲਿਮ ਸਮਾਜ ਸੀਗਾ ਜਿਹੜਾ ਚਾਰ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀਗਾ। ਕਿਹੜੀਆਂ-ਕਿਹੜੀਆਂ ਸੀਗੀਆਂ ਚਾਰ ਸ਼੍ਰੇਣੀਆਂ ਉਹ? ਅਮੀਰ ਅਤੇ ਸਰਦਾਰ ਸੀਗੇ, ਉਲਮਾ ਅਤੇ ਸੈਦ ਸੀਗੇ, ਮੱਧ ਸ਼੍ਰੇਣੀ ਸੀ ਤੇ ਗੁਲਾਮ ਸੀ। ਅਮੀਰ ਅਤੇ ਸਰਦਾਰ ਸੀਗੇ ਪਹਿਲੀ ਸ਼੍ਰੇਣੀ, ਫੇਰ ਕੌਣ ਸੀਗੇ? ਉਲਮਾ ਤੇ ਸੈਯਦ, ਉਲਮਾ ਅਤੇ ਸੈਯਦ ਸੀਗੇ ਬਈ। ਫੇਰ ਸੀਗੇ ਜਿਹੜੀ ਮੱਧ ਸ਼੍ਰੇਣੀ, ਤੀਜੀ ਸ਼੍ਰੇਣੀ ਆ ਜਾਂਦੀ ਆ ਮੱਧ ਸ਼੍ਰੇਣੀ, ਤੇ ਫੇਰ ਆ ਜਾਂਦਾ ਆਪਣਾ ਗੁਲਾਮ ਸੀਗੇ ਜਿਹੜੇ। ਇਸ ਤਰ੍ਹਾਂ ਦੇ ਨਾਲ ਜਿਹੜਾ ਆਪਾਂ ਗੱਲ ਕਰਦੇ ਹਾਂ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਮੁਸਲਿਮ ਸਮਾਜ ਆ ਜਿਹੜਾ ਚਾਰ ਭਾਗਾਂ ਦੇ ਵਿੱਚ ਐਂ ਵੰਡਿਆ ਹੋਇਆ ਸੀਗਾ। ਅੱਗੇ ਆ ਜਾਂਦਾ ਸਵਾਲ, ਉਲਮਾ ਕੌਣ ਸਨ? ਉਲਮਾ ਕੌਣ ਸੀਗੇ? ਰਾਜਨੀਤਿਕ ਵਰਗ ਦੇ ਨੇਤਾ, ਜਾਣੀ ਕਿ ਮੁਸਲਿਮ ਸੀਗੇ ਇਹ ਜਿਹੜੇ ਰਾਜਨੀਤਿਕ ਵਰਗ ਨੂੰ ਜਿਹੜਾ ਮਤਲਬ ਵੀ ਰਾਜਨੀਤਿਕ ਵਰਗ ਦੇ ਨਾਲ ਸੰਬੰਧ ਰੱਖਦੇ ਸੀਗੇ। ਐੜਾ ਹੈ ਧਾਰਮਿਕ ਵਰਗ ਦੇ ਨੇਤਾ ਮੁਸਲਿਮ, ਆਰਥਿਕ ਵਰਗ ਦੇ ਨੇਤਾ ਮੁਸਲਿਮ ਈੜੀ ਹੈ, ਸੱਸਾ ਹੈ ਸਮਾਜਿਕ ਵਰਗ ਦੇ ਨੇਤਾ ਮੁਸਲਿਮ। ਤਾਂ ਕੌਣ ਸੀਗੇ ਜੀ ਉਲਮਾ? ਆਓ ਗੈਸ ਕਰੀਏ ਉਲਮਾ ਕੌਣ ਸੀਗੇ? ਤਾਂ ਉਲਮਾ ਸੀਗੇ ਜੀ ਜਿਹੜੇ ਮੁਸਲਮਾਨਾਂ ਦੀ ਧਾਰਮਿਕ ਜਮਾਤ ਸੀ ਜਿਹੜੀ, ਉਹ ਦੋ ਭਾਗਾਂ ਵਿੱਚ ਵੰਡੀ ਹੋਈ ਸੀ, ਉਲਮਾ ਅਤੇ ਸੈਯਦ। ਉਲਮਾ ਕੌਣ ਸੀਗੇ? ਉਲਮਾ ਸੀਗੇ ਮੁਸਲਮ ਜਿਹੜੇ ਧਾਰਮਿਕ ਵਰਗ ਦੇ ਨੇਤਾ ਸੀਗੇ। ਉਲਮਾ ਮੁਸਲਮ ਧਾਰਮਿਕ ਵਰਗ ਦੇ ਨੇਤਾ, ਉਹ ਲੋਕ ਅਰਬੀ ਅਤੇ ਜਿਹੜਾ ਧਾਰਮਿਕ ਸਾਹਿਤ ਦੇ ਉੱਘੇ ਵਿਦਵਾਨ ਵੀ ਸੀਗੇ, ਜਿਹੜੇ ਉਲਮਾ ਲੋਕ ਸੀਗੇ, ਧਾਰਮਿਕ ਵਰਗ ਦੇ ਨੇਤਾ ਸੀਗੇ ਜਾਣੀ ਕਿ। ਅੱਗੇ ਹੈ ਜੀ, ਆਪਣੇ ਆਪ ਨੂੰ ਹਜ਼ਰਤ ਮੁਹੰਮਦ ਸਾਹਿਬ ਦੀ ਸੁਪੁੱਤਰੀ ਬੀਬੀ ਫਾਤਮਾ ਦੀ ਸੰਤਾਨ ਕੌਣ ਮੰਨਦੇ ਸੀਗੇ? ਆਪਣੇ ਆਪ ਨੂੰ ਮੰਨਦੇ ਸੀ ਹਜ਼ਰਤ ਮੁਹੰਮਦ ਸਾਹਿਬ ਦੀ ਸੁਪੁੱਤਰੀ ਬੀਬੀ ਫਾਤਮਾ ਦੀ ਸੰਤਾਨ। ਉਲਮਾ ਸ਼੍ਰੇਣੀ ਦੇ ਲੋਕ, ਐੜਾ ਹੈ ਸੈਯਦ ਸ਼੍ਰੇਣੀ ਦੇ ਲੋਕ, ਈੜੀ ਹੈ ਅਮੀਰ ਸ਼੍ਰੇਣੀ ਦੇ ਲੋਕ ਤੇ ਸਰਦਾਰ। ਤਾਂ 39ਵੇਂ ਦਾ ਉੱਤਰ ਕੀ ਬਣਦਾ ਜੀ? ਐੜਾ ਬਣਦਾ। ਸੈਯਦ ਸ਼੍ਰੇਣੀ ਦੇ ਲੋਕ ਸੀਗੇ ਜਿਹੜੇ ਆਪਣੇ ਆਪ ਨੂੰ ਹਜ਼ਰਤ ਮੁਹੰਮਦ ਸਾਹਿਬ ਦੀ ਸੁਪੁੱਤਰੀ ਬੀਬੀ ਫਾਤਮਾ ਦੀ ਸੰਤਾਨ ਮੰਨਦੇ ਸੀਗੇ। ਸੋ ਵਿਦਿਆਰਥੀਓ, ਜਿਹੜਾ ਸੈਸ਼ਨ ਅੱਛਾ ਜਾ ਰਿਹਾ ਹੋਣਾ ਲੱਗਦਾ ਤੇ ਸਮਝ ਲੱਗ ਰਹੀ ਹੋਣੀ ਤੁਹਾਨੂੰ, ਬਹੁਤ ਬਰੀਕੀ 'ਚ ਸਵਾਲ ਬਣਾਏ ਹੋਏ ਨੇ ਆਪਾਂ। ਅਗਲਾ 40ਵਾਂ ਸਵਾਲ ਹੈ, ਸਰਕਾਰੀ ਕਰਮਚਾਰੀ, ਸਿਪਾਹੀ, ਵਪਾਰੀ, ਕਿਸਾਨ ਕਿਹੜੀ ਸ਼੍ਰੇਣੀ ਵਿੱਚ ਆਉਂਦੇ ਸੀਗੇ ਜੀ? ਇਹ ਕਿਹੜੀ ਸ਼੍ਰੇਣੀ 'ਚ ਆਉਂਦੇ ਸੀ? ਅਮੀਰ ਸ਼੍ਰੇਣੀ ਵਿੱਚ, ਗੁਲਾਮ ਸ਼੍ਰੇਣੀ ਵਿੱਚ, ਮੱਧ ਸ਼੍ਰੇਣੀ ਵਿੱਚ, ਸੈਯਦ ਸ਼੍ਰੇਣੀ ਵਿੱਚ। ਤਾਂ 40ਵੇਂ ਦਾ ਉੱਤਰ ਕੀ ਬਣ ਜਾਂਦਾ? ਮੱਧ ਸ਼੍ਰੇਣੀ ਵਿੱਚ ਆਉਂਦੇ ਸੀ ਇਹ। ਸਰਕਾਰੀ ਕਰਮਚਾਰੀ, ਸਿਪਾਹੀ, ਵਪਾਰੀ, ਕਿਸਾਨ, ਇਹ ਮੱਧ ਸ਼੍ਰੇਣੀ 'ਚ ਆਉਂਦੇ ਸੀ। ਅਗਲਾ ਸਵਾਲ ਹੈ ਜੀ, ਮੁਸਲਮਾਨੀ ਸਮਾਜ ਵਿੱਚ ਸਭ ਤੋਂ ਨੀਵਾਂ ਦਰਜਾ ਕੀ ਸੀ, ਕਿਹਨਾਂ ਦਾ ਸੀਗਾ ਜੀ? ਮੱਧ ਸ਼੍ਰੇਣੀ ਦਾ, ਗੁਲਾਮ ਸ਼੍ਰੇਣੀ ਦਾ, ਅਮੀਰ ਸ਼੍ਰੇਣੀ ਦਾ, ਸੈਯਦ ਸ਼੍ਰੇਣੀ ਦਾ। ਤਾਂ ਮੁਸਲਮਾਨ ਸਮਾਜ ਦੇ ਵਿੱਚ ਸਭ ਤੋਂ ਜਿਹੜਾ ਨੀਵਾਂ ਦਰਜਾ ਗੁਲਾਮ ਸ਼੍ਰੇਣੀ ਦਾ ਸੀਗਾ। ਇਹ ਤਕਰੀਬਨ ਤੁਹਾਨੂੰ ਸਵਾਲ ਪਤਾ ਹੀ ਹੋਣਾ, ਨੀਵਾਂ ਦਰਜਾ ਸੀ ਗੁਲਾਮ ਸ਼੍ਰੇਣੀ ਦਾ। ਇਹਦੇ ਵਿੱਚ ਕਾਮੇ ਬੰਦੇ ਸੀ, ਜੁਲਾਹੇ, ਘੁਮਿਆਰ, ਮਜ਼ਦੂਰ, ਇਸ ਤਰ੍ਹਾਂ ਦੇ ਨਾਲ ਹੀਜੜੇ ਸੀਗੇ ਜਿਹੜੇ ਇਹ ਹਾਰੇ ਹੋਏ ਬੰਦੇ ਵੀ ਹੁੰਦੇ ਸੀ ਕਈ ਵਾਰੀ ਦੂਜੀ ਸੈਨਾ ਦੇ, ਇਹਦੇ ਵਿੱਚ ਜਿਹੜਾ ਰੱਖੇ ਜਾਂਦੇ ਸੀਗੇ। ਸੋ ਵਿਦਿਆਰਥੀਓ, ਜਿਹੜੇ ਅੱਜ ਦੇ ਆਪਣੇ ਲਾਸਟ ਅਖੀਰ ਤੇ ਸਵਾਲ ਦੋ ਰਹਿ ਗਏ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹਿੰਦੂਆਂ ਦੀ ਸਮਾਜਿਕ ਦਸ਼ਾ ਭੈੜੀ ਸੀ, ਉਹਨਾਂ ਨੂੰ ਸਮਝਿਆ ਜਾਂਦਾ ਸੀ ਵੈਸ਼, ਜਿਮੀ ਜਾਂ ਦਾਸ, ਗੁਲਾਮ, ਮੱਧ ਸ਼੍ਰੇਣੀ। ਤਾਂ ਕਿਸ ਤਰ੍ਹਾਂ ਸਮਝਿਆ ਜਾਂਦਾ ਸੀ ਉਹਨਾਂ ਨੂੰ? ਉਹਨਾਂ ਨੂੰ ਜਿਮੀ ਜਾਂ ਦਾਸ ਕਿਹਾ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹਿੰਦੂਆਂ ਦੀ ਜਿਹੜੀ ਸਮਾਜਿਕ ਦਸ਼ਾ ਬਹੁਤ ਭੈੜੀ ਸੀ, ਉਹਨਾਂ ਨੂੰ ਜਿਮੀ ਜਾਂ ਦਾਸ ਸਮਝਿਆ ਜਾਂਦਾ ਸੀ। ਤਾਂ ਅੱਜ ਦੇ ਸੈਸ਼ਨ ਦਾ ਅਖੀਰਲਾ ਸਵਾਲ ਜੀ ਤੁਹਾਡੇ ਲਈ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਸਮਾਜ ਵਿੱਚ ਇਸਤਰੀ ਦੀ ਦਸ਼ਾ ਤਰਸਯੋਗ ਸੀ, ਬੁਰਾਈ ਪ੍ਰਚਲਿਤ ਸੀ ਕਿਹੜੀ? ਸਤੀ ਦੀ ਰਸਮ, ਬਾਲ ਵਿਆਹ, ਉਪਰੋਕਤ ਦੋਵੇਂ, ਦੋਵਾਂ ਵਿੱਚੋਂ ਕੋਈ ਨਹੀਂ। ਤੇ ਤਕਰੀਬਨ ਸਵਾਲ ਸਾਰਿਆਂ ਨੂੰ ਆਉਂਦਾ ਹੋਣਾ। ਤਾਂ ਜਿਹੜੀਆਂ ਦੋਵੇਂ ਸਮੱਸਿਆਵਾਂ ਚੱਲ ਰਹੀਆਂ ਸੀ, ਸਤੀ ਦੀ ਰਸਮ ਵੀ ਸੀਗੀ ਤੇ ਬਾਲ ਵਿਆਹ ਵੀ ਸੀਗਾ, ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ ਸੀਗੀਆਂ। ਸੋ ਆਸ ਕਰਦੇ ਹਾਂ ਅੱਜ ਦਾ ਸੈਸ਼ਨ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਣਾਗਾ, ਬਹੁਤ ਬਰੀਕੀ ਦੇ ਵਿੱਚ। ਇਹਦੇ ਨਾਲ ਹੀ ਆਪਣਾ ਦੂਜਾ ਜਿਹੜਾ ਪਾਠ ਆ ਇਹ ਖਤਮ ਹੁੰਦਾ ਇਹਦੇ ਸਵਾਲ, ਤੇ ਇਹਨੂੰ ਆਪਾਂ ਮੁਕੰਮਲ ਕਰ ਚੁੱਕੇ ਹਾਂ। ਹੁਣ ਤੀਜੇ ਵੱਲ ਵਧਣਾ ਵਗਾ ਆਪਾਂ।
ਜੇਕਰ ਜਿਹੜੇ ਵਿਦਿਆਰਥੀ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਤੇ, ਤਾਂ ਕਿ ਹੌਸਲਾ ਬਣਦਾ ਰਹੇ, ਤਾਂ ਕਿ ਤੁਹਾਡੇ ਅੱਗੇ ਜਿਹੜਾ ਹੋਰ ਵੀ ਮਿਹਨਤ ਨਾਲ ਕੰਮ ਕਰੀਏ। ਇਹ ਕੋਈ ਇੱਧਰ ਉੱਧਰੋਂ ਕਿਤਾਬਾਂ ਚੱਕੇ ਹੋਏ ਸਵਾਲ ਨਹੀਂ, ਪੂਰਾ ਨਿਚੋੜ ਕੱਢਿਆ ਹੋਇਆ ਪਾਠ ਦਾ ਵੀ ਇੱਕ ਵੀ ਸਵਾਲ ਨਾ ਬਾਹਰ ਜਾਵੇ। ਇਸ ਕਰਕੇ ਤੁਸੀਂ ਪੂਰਾ ਧਿਆਨ ਦੇ ਨਾਲ ਇਹਨੂੰ ਸੁਣਨਾ, ਪਹਿਲਾਂ ਕਿਤਾਬ ਨੂੰ ਮੋਟੇ ਤੌਰ ਤੇ ਪੜ੍ਹਨਾ, ਫਿਰ ਇਹਨਾਂ ਸਵਾਲਾਂ ਨੂੰ, ਫਿਰ ਤੁਹਾਨੂੰ ਪਤਾ ਲੱਗ ਜੂਗਾ ਇੱਕ ਵੀ ਸਵਾਲ ਨਹੀਂ ਬਾਹਰ ਜਾਊਗਾ। ਸੋ ਇਸ ਤਰ੍ਹਾਂ ਦੇ ਨਾਲ ਵਿਦਿਆਰਥੀਓ, ਹਰ ਰੋਜ਼ ਦੇ ਵਾਂਗ ਆਪਾਂ ਜਿਹੜਾ ਇਹ ਸੈਸ਼ਨ ਤੁਹਾਡੇ ਲਈ ਲਾਉਣੇ ਆ ਤੇ ਪੂਰੀ ਮਿਹਨਤ ਕਰਨੀ ਆ ਤੁਸੀਂ। ਪੇਪਰ ਤੁਹਾਡਾ 30 ਮਾਰਚ ਨੂੰ ਹੋਣ ਜਾ ਰਿਹਾ। ਬਹੁਤ ਸਾਰੇ ਵਿਦਿਆਰਥੀ ਹਜੇ ਵੀ ਪੁੱਛ ਰਹੇ ਨੇ ਪੇਪਰ 17 ਮਾਰਚ ਨੂੰ ਨਹੀਂ ਜੀ, ਜਿਹੜਾ ਤੁਹਾਡਾ ਪੇਪਰ, ਮਾਫ ਕਰਨਾ, 30 ਮਾਰਚ ਨੂੰ ਹੋਣ ਜਾ ਰਿਹਾ, 30 ਮਾਰਚ ਨੂੰ। 9ਵੀਂ ਦਾ ਵੀ ਤੇ 11ਵੀਂ ਦਾ ਵੀ ਖਿਆਲ ਰੱਖਿਓ, ਦੱਬ ਕੇ ਮਿਹਨਤ ਕਰੋ ਤਾਂ ਕਿ ਤੁਹਾਡਾ ਇਹਨਾਂ ਸਕੂਲਾਂ ਵਿੱਚ ਦਾਖਲਾ ਹੋ ਜੇ ਤੇ ਅੱਛਾ ਤੁਹਾਡਾ ਭਵਿੱਖ ਬਣ ਜੇ। ਸੋ ਪੂਰੀ ਤਨਦੇਹੀ ਨਿਭਾਓ, ਮਿਹਨਤ ਕਰੋ, ਅੱਗੇ ਵਧੋ, ਤਾਂ ਹੀ ਜਿਹੜੀਆਂ ਸਫਲਤਾਵਾਂ ਪ੍ਰਾਪਤ ਹੋਣਗੀਆਂ। ਤਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਅੱਗੇ ਆਪਾਂ ਅਗਲਾ ਤੀਜੇ ਜਿਹੜਾ ਲੇਖ ਦੇ ਵੱਲ, ਤੀਜੇ ਪਾਠ ਦੇ ਵੱਲ ਆਵਾਂਗੇ। ਸੋ ਤੀਜੇ ਪਾਠ ਦੀ ਜਿਹੜੀ ਚਰਚਾ ਅਸੀਂ ਕੱਲ੍ਹ ਨੂੰ ਕਰਾਂਗੇ। ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ ਇਹ ਪਾਠ ਰਹੇਗਾ। ਸੋ ਲਗਾਤਾਰਤਾ ਦੇ ਵਿੱਚ ਆਪਾਂ ਜਿਹੜਾ ਇਤਿਹਾਸ ਨੂੰ ਲਿਆ ਹੋਇਆ, ਇਸ ਤੋਂ ਬਾਅਦ ਜਦੋਂ ਵੀ ਖਤਮ ਹੁੰਦਾ ਫਿਰ ਆਪਾਂ ਅੱਗੇ ਆਵਾਂਗੇ ਨਾਗਰਿਕ ਸ਼ਾਸਤਰ ਤੇ, ਪਰਤ ਦਰ ਪਰਤ ਜਿਹੜਾ ਚੱਲਦੇ ਜਾਵਾਂਗੇ ਤਾਂ ਕਿ ਤੁਹਾਡੇ ਨੰਬਰ ਪੂਰੀ ਤਰ੍ਹਾਂ ਦੇ ਨਾਲ ਪਰਪੱਕ ਹੋ ਜਾਣ। ਸੋ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਮਿਹਨਤ ਕਰਦੇ ਰਹੋ, ਅੱਗੇ ਵਧਦੇ ਰਹੋ। ਸ਼ੁਕਰੀਆ।